ਵੀਰ ਜੀ ਬੇਨਤੀ ਆ ਹੱਥ ਬੰਨ੍ਹ ਕੇ, ਆਪਣੇ ਸੈਂਪਲੀ ਸਾਹਿਬ ਨਗਰ ਤੋਂ ਨਾ ਕਬੱਡੀ ਵਾਲੇ ਪਲੇਅਰ ਆਪਣੇ ਹੋਰ ਪਿੰਡ ਦੇ ਸਹਿਯੋਗ ਨਾਲ, ਬਾਹਰ ਬੈਠੇ ਮਿੱਤਰਾਂ ਦੇ ਵੀਰਾਂ ਦੇ ਸਹਿਯੋਗ ਨਾਲ ਨਾ ਆਪਾਂ ਲੰਗਰ ਲੈ ਕੇ ਚੱਲੇ ਸੀਗੇ ਜੀ ਦਿੱਲੀ ਕਿਸਾਨ ਭਰਾਵਾਂ ਵਾਸਤੇ, ਤੇ ਆਪਣਾ ਰਸਤੇ 'ਚ ਪਰਮਾਤਮਾ ਨੇ ਜੋ ਚਾਹਿਆ ਉਹਨੂੰ ਮਨਜ਼ੂਰ, ਐਕਸੀਡੈਂਟ ਹੋ ਗਿਆ ਆਪਣੀ ਟਰਾਲੀ ਦਾ ਬਹੁਤ ਭਿਆਨਕ, ਪਿੱਛੋਂ ਟਰੱਕ ਵਾਲੇ ਨੇ ਟੱਕਰ ਮਾਰੀ। ਆਪਣੇ ਕਬੱਡੀ ਪਲੇਅਰ ਤੇ ਦੋ ਦੇ ਸੱਟਾਂ ਲੱਗੀਆਂ, ਉਹ ਇੱਥੋਂ ਰੈਫਰ ਕਰਿਆ। ਬਾਕੀ ਹੁਣ ਅਸੀਂ ਇਹ ਸਮਾਨ ਸ਼ਿਫਟ ਕਰਾ ਰਹੇ ਹਾਂ ਦੂਜੀਆਂ ਟਰਾਲੀਆਂ 'ਚ। ਤੇ ਮੁੰਡੇ ਸਾਡੇ ਖੜੇ ਆ ਕਬੱਡੀ ਵਾਲੇ ਹੋਰ, ਤਾਂ
ਅਸੀਂ ਨਾ ਉੱਥੇ ਹੀ ਡੇ ਗਏ, ਮੈਂ ਡੇ ਗਿਆ, ਦੋ ਮੁੰਡੇ ਜਿਹੜੇ ਸੱਟਾਂ ਲੱਗੀਆਂ।
ਸੱਟਾਂ ਲੱਗੀਆਂ ਦੋ ਬੰਦਿਆਂ ਦੇ। ਅਸੀਂ ਸਾਰਾ ਸਮਾਨ ਸ਼ਿਫਟ ਕਰਾ ਰਹੇ ਹਾਂ ਵੀਰ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਹਨਾ, ਵੀ ਥੋੜਾ ਹੋ ਜਾਵੇ। ਬਹੁਤ ਜ਼ਿਆਦਾ ਭਿਆਨਕ ਹੋਇਆ ਹਨਾ, ਸੱਟਾਂ ਲੱਗੀਆਂ ਹੋਈਆਂ ਮੁੰਡਿਆਂ ਦੇ। ਉੱਠੋ ਸਾਈਡ ਤੇ ਬੈਠੋ, ਗੱਬੇ ਨਾ ਬੈਠੋ ਰਾਜਵੀਰ, ਪੂਰੇ ਤੇ ਉੱਠੋ।
ਆ ਕਿੱਧਰ ਨੂੰ ਤੇ ਤੇਲ ਕਿੱਧਰ ਨੂੰ ਨਿਕਲਿਆ ਵੀਰੇ ਦਾ?
ਅੰਦਰ ਐਕਸਲ ਦਾ ਹੋਣਾ। ਬਹੁਤ ਜ਼ੋਰ ਦੀ ਟੱਕਰ ਜ਼ਬਰਦਸਤ ਟਰੈਕਟਰ ਨੇ ਟਰੱਕ ਨੇ ਮਾਰੀ, ਤਾਂ ਟਰੈਕਟਰ ਦੂਜੀ ਸਾਈਡ ਹੋ ਗਿਆ। ਵਾਹਿਗੁਰੂ ਨੇ ਬਸ ਪਰਮਾਤਮਾ ਨੇ ਰੱਖ ਲਏ ਮੁੰਡੇ ਬਹੁਤ ਜ਼ਿਆਦਾ। ਵੀਰ ਜੀ ਸ਼ੇਅਰ ਕਰਿਓ ਵੱਧ ਤੇ ਵੱਧ ਜਿੰਨਾ ਵੀ ਹੋਵੇ। ਹੈਂ ਵੀਰ ਦੇ ਨੰਬਰ ਮਨਦੀਪ ਅੰਕਲ ਨੇ ਲਏ ਵੇ ਸਾਰਿਆਂ ਦੇ।
ਵੀਰੇ ਹਾਂ, ਇੱਕ ਬੰਦੇ ਸੱਟ ਵੱਜੀ ਬਾਕੀ ਸਾਡੇ ਆਪਾਂ ਧਿਆਨ ਜਾ ਰਹੇ ਤੇ ਯਾਰ, ਭੈਣ ਚੋ ਪਿੱਛੇ ਦੇ ਟਰੈਕਟਰ ਲੈ ਕੇ ਮਾਰੇ ਡਾਲੇ।
ਦੋ ਦੋ ਬੰਦੇ ਦੇ ਜ਼ਿਆਦਾ।
ਟਰੈਕਟਰ ਤਿੰਨ ਜਿਹੜੇ ਟਰੈਕਟਰ ਨੂੰ ਸੀ। ਹਾਂ, ਉਹਨੂੰ ਪੀਜੀ ਰੈਫਰ ਕਰਤਾ ਯਾਰ।
ਹੈਪੀ ਵੀਰ
ਅਗਲੀ ਓਏ ਆ ਜਾ, ਪਹਿਲਾਂ ਉਹ ਬਾਈਆਂ ਦੇ ਟਰਾਲੇ ਗਾਂਹ ਲੈ ਆਉਂਦੇ।
ਅੰਕਲ ਮਾੜਿਆ ਬੋਲ ਕੇ ਲੈ ਉਹ ਕਰੀ ਦੱਸ ਦੀ ਮਾੜਿਆ। ਹੈਪੀ ਕਹਿੰਦਾ ਮੜਿਆ ਪਾ ਦੇ, ਫਿਰ ਉਹਨਾਂ ਦੇ ਹੋ ਜਾਊਗਾ ਮੜਿਆ ਪਾਠੀ ਨਾਲ ਦਾ ਲਾਈਵ ਹੋਇਆ ਵਾ, ਮੜਿਆ ਦੱਸ ਦੇ।
ਕਿਹਨਾਂ ਦੇ? ਹਾਂ ਹਾਂ, ਕਿੱਥੇ ਆ ਹੈਪੀ?
ਉਹ ਉਧਰ ਆ, ਦਿਖਾ ਦੇ ਉਹਨੂੰ ਮੜਿਆ ਵੀ ਲਾਈਵ ਚੱਲਦਾ ਹੈ।
ਅੱਛਾ, ਹੈਪੀ ਕਿੱਥੇ ਆ?
ਆ ਪਰਲੀ ਸਾਈਡ ਪਿੱਛੇ ਹੀ ਆ।
ਹੈਪੀ, ਹੈਪੀ, ਤੇਰੀ ਕਹੀ ਵੀ ਕੁਛ ਗੱਲ ਹੋਰ ਆ, ਬੋਲਦੇ ਮਾੜਾ ਜਿਹਾ।
ਠੀਕ ਹੈ ਬਈ।
ਹਾਂ, ਲਾਈਵ ਚੱਲਦਾ, ਬੋਲਦੇ ਵੀ ਆਹ ਗੱਲ ਹੋ ਗਈ ਵੀ ਐ ਤੇ ਮੁੰਡੇ ਦੇ ਸੱਟਾਂ ਲੱਗੇ ਵੀ ਅਸੀਂ।
ਤੇ ਆਪਾਂ ਤਾਂ ਆਪਣਾ ਦਿੱਲੀ ਨੂੰ ਆ ਰਾਸ਼ਨ ਪਾਣੀ ਪਹੁੰਚਾਉਣ ਨੂੰ ਕਿਸਾਨਾਂ ਵੀਰਾਂ ਲਈ ਜਾ ਰਹੇ ਸੀ, ਤਾਂ ਰਾਸਤੇ 'ਚ ਐਕਸੀਡੈਂਟ ਹੋਇਆ ਤੇ ਹੁਣ ਆਹ ਸ਼ਿਫਟ ਕਰੀ ਜਾਂਦੇ ਹਾਂ। ਆਪਣੇ ਦੋ ਤਿੰਨ ਮੁੰਡਿਆਂ ਦੇ ਅਹ, ਖੇਲਣ ਵਾਲਿਆਂ ਦੇ ਸੱਟਾਂ ਲੱਗੀਆਂ ਤੇ ਅਸੀਂ ਵਾਪਸੀ ਮੁੜਨਾ ਤੇ ਆਪਣਾ ਆਪਣਾ ਰਾਸ਼ਨ ਪਾਣੀ ਸ਼ਿਫਟ ਕਰੀ ਜਾਂਦੇ ਹਾਂ, ਹੋਰ ਟਰਾਲੇ ਨੂੰ ਆਪਣੇ ਭਰਾਵਾਂ ਲਈ ਪਹੁੰਚਦਾ ਹੋਵੇ ਉੱਥੇ ਖਾਣ ਪੀਣ ਲਈ। ਤੇ ਬਾਕੀ।
ਤੇ ਵੀਰ ਹੈਪੀ ਸੈਂਪਲੀ ਸਾਹਿਬ ਕਬੱਡੀ ਖਿਡਾਰੀ ਨੇ, ਇਹ ਸਾਡੀ ਗੱਡੀ ਟਰੈਲੀ ਜਾ ਰਹੀ ਸੀ ਦਿੱਲੀ। ਆ ਲੈ ਜਾਓ ਉਧਰ ਪਹੁੰਚਾਓ, ਦੇਖ ਕੇ ਰੋਡ ਦੇਖ ਕੇ।
ਆ ਰਹਿਣ ਦਿਆ, ਜਿਹੜੀਆਂ ਖੁੱਲੀਆਂ ਉਹ ਬੋਰੇ 'ਚ ਪੈਣਗੀਆਂ। ਉਧਰ ਲਾ, ਉਧਰ ਲਾ, ਇੱਥੇ ਲਾ।
ਉਹ ਦੁੱਧ ਵੀ ਪਿਆ, ਦੁੱਧ ਵੀ ਬਚਾਓ ਡ- ਡਰਮ। ਜਾਓ, ਦੂਈ ਟਰੈਲੀ ਆ ਰਹੀ ਆ ਵੀ ਘੁੰਮ ਕੇ, ਦੂਈ ਟਰੈਲੀ। ਉਹ ਟਰੈਲੀ ਦਾ ਅ, ਕਰਤਾ ਲੋਡ ਜਿੰਨਾ ਸਮਾਨ ਉਹਦੇ ਚ ਹੋਇਆ ਹੈ ਨੀ। ਇਹ ਬਸ
ਗੱਗੂ ਨਾਲ ਹੀ ਉਹ ਟਰਾਲੀ ਆ ਉਹ।
ਟਿੱਕੀ ਦਾ ਆ ਰਿਹਾ ਫੋਨ।
ਕੀ ਦੀ ਗੱਲ ਕਰਨੀ ਦੀ ਫਿਰ ਤਾਂ ਹੁਣ ਕੱਟ ਦੇ।